ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਚੜ੍ਹਦੀ ਕਲਾ ਚੋ ਤੇ ਚੱਲੇ ਹਾਂ ਅੱਜ ਜੀ ਸਮਾਗਮ ਤੇ ਆ ਫਗਵਾੜੇ ਲਾਗੇ ਹੁਸ਼ਿਆਰਪੁਰ ਰੋਡ ਤੇ। ਸੋ ਚਲੋ ਦਿੰਨੇ ਅਪਡੇਟ ਨਾਲ ਨਾਲ ਤੇ ਨਾਲ ਚੱਲਦੇ ਹਾਂ ਜੀ ਸਮਾਗਮ ਤੇ ਜੀ। ਹਾਂਜੀ, ਚਾਰ ਚਫੇਰੇ ਲਗਭਗ ਰੋਡ ਦੀ ਤਿਆਰੀ ਚੱਲ ਰਹੀ ਹੈ। ਚੰਗੇ ਜ਼ੋਰਾਂ ਸ਼ੋਰਾਂ ਦੇ ਨਾਲ ਓਵਰ ਬ੍ਰਿਜ ਬ੍ਰਿਜ ਬਣ ਰਹੇ ਨੇ ਸਾਰੇ ਰੋਡਾਂ ਦੇ ਉੱਪਰ। ਤੇ ਰੋਡ ਜਿਹੜਾ ਅੰਮ੍ਰਿਤਸਰ ਸਾਹਿਬ ਨੂੰ ਵੀ ਤੇ ਮਹਿਤੇ ਤੋਂ ਇੱਧਰ ਰਈਏ ਬਿਆਸ ਵੱਲ ਨੂੰ ਵੀ ਤੇ ਬਟਾਲੇ ਵਾਲੇ ਡੇਰਾ ਬਾਬਾ ਨਾਨਕ ਵਾਲੀ ਸਾਈਡ ਨੂੰ ਵੀ ਰੋਡ ਲਗਭਗ ਸਾਰੇ ਤਿਆਰ ਹੋ ਰਹੇ। ਵਿੱਚ ਕਈ ਕਈ ਜਿੱਦਾਂ ਰੋਡ ਤਿਆਰ ਵਿੱਚ ਥੋੜ੍ਹੀ ਜਿਹੀ ਜਗ੍ਹਾ ਤਿਆਰ ਹੋਈਆਂ ਵਾ ਤੇ ਥੋੜ੍ਹੇ ਚਿਰ ਤੱਕ ਲਗਭਗ ਹੋ ਜਾਣਗੇ ਤਿਆਰ ਸਾਰੇ। ਕਰੋ ਜੀ ਦਰਸ਼ਨ, ਅਸੀਂ ਪਹੁੰਚ ਗਏ ਹਾਂ ਬਾਬਾ ਬਕਾਲਾ ਸਾਹਿਬ। ਤੁਹਾਨੂੰ ਮੈਂ ਦਰਸ਼ਨ ਕਰਾਉਣਾ ਜੀ। ਵਾਹਿਗੁਰੂ ਸਾਹਿਬ ਮਹਾਰਾਜ, ਧੰਨ ਧੰਨ। ਲਓ ਜੀ, ਰਈਏ ਪਹੁੰਚ ਗਏ ਹਾਂ ਜੀ ਤੇ ਸਾਡੀ ਫੌਜ ਜੋਧਵੀਰ ਸਿੰਘ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਚੜ੍ਹਦੀਆਂ ਕਲਾ, ਜਿਆਦਾ ਵੇਟ ਨਹੀਂ ਕਰਨੀ ਪਈ। ਲਓ ਜੀ, ਫੌਜਾਂ ਆ ਗਈਆਂ, ਮਨਦੀਪ ਸਿੰਘ ਤੇ ਭਾਈ ਵਿਕਰਮ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ। ਭਾਈ ਵਿਕਰਮ ਸਿੰਘ ਹਜ਼ੂਰੀ ਰਾਗੀ, ਗੁਰਦੁਆਰਾ ਗੰਗਸਰ ਸਾਹਿਬ ਐਸਜੀਪੀਸੀ ਹੈ ਨਾ।
ਲਓ ਜੀ ਤੁਹਾਡੇ ਤਬਲਜੀ ਸਿੰਘ
ਕੀ ਬਾਤ ਹੈ,
ਵਾਹ ਵਾਹ, ਵਲੌਗ ਚ ਸਾਨੂੰ ਵੀ ਲਿਆਓਗੇ ਜਾਉ ਦੀ ਗੱਲ ਹੈ।
ਬਿਲਕੁਲ ਮਹਾਰਾਜ ਲਿਆਵਾਂਗੇ ਵਲੋਗ ਚ।
ਹੋਰ ਪਾਤਸ਼ਾਹ ਕੀ ਹਾਲ ਚਾਲ ਜੀ?
ਹੋਰ ਸਭ ਠੀਕ ਠਾਕ? ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰ ਜੀ।
ਤੁਸੀਂ ਸੁਣਾਓ ਕਿੱਦਾਂ ਸਿਹਤਾਂ?
ਇਹ ਇਹ
ਹਾਂਜੀ ਹਾਂਜੀ, ਬਹੁਤ ਵਧੀਆ।
ਤੁਸੀਂ ਮਹਾਰਾਜ
ਸਿੰਗਲ ਤੋਂ ਬੰਦਾ ਡਬਲ ਵੀ ਹੋ ਗਿਆ ਹੈ।
ਬਹੁਤ ਮੁਬਾਰਕਾਂ, ਬਹੁਤ ਮੁਬਾਰਕਾਂ, ਮੁਬਾਰਕਾਂ ਵੀਰ। ਚਾਹੀਦਾ ਚਾਹੀਦਾ ਸਮੇਂ ਦੇ ਹਿਸਾਬ ਦੇ ਨਾਲ।
ਧੰਨਵਾਦ ਧੰਨਵਾਦ ਮਹਾਰਾਜ ਨੇ ਚਲੋ ਕਿਰਪਾ ਕੀਤੀ।
ਬਿਲਕੁਲ ਜੀ, ਬਿਲਕੁਲ।
ਆ ਜਾਓ, ਜਲ ਪਾਣੀ ਛਕ ਲੈਂਦੇ ਮੈਂ ਤੇ ਕਹਿੰਦਾ।
ਆਉਂਦਿਆਂ ਫੋਨ ਕਰਾਂਗੇ, ਜੇ ਸਮਾਂ ਆਇਆ ਫਿਰ ਬੈਠਾਂਗੇ।
ਤਿੰਨ ਕੁ ਵਜੇ ਤੱਕ ਮੈਂ ਵੀ ਚੱਲਿਆ ਕਿਤੇ ਕੰਮ, ਆ ਜਾਣਾ ਵਾ ਤੇ ਆ ਜਾਓ ਫਿਰ, ਫੋਨ ਕਰ ਦਿਓ ਮੈਨੂੰ।
ਓਕੇ, ਕੋਈ ਕੋਈ ਨਹੀਂ। ਗੁਰਦੁਆਰਾ ਸਾਹਿਬ।
ਅੱਗੇ ਆ ਜਾਓ। ਹਾਂਜੀ, ਇਹ ਜੀ ਸਥਾਨ ਜਿੱਥੇ ਕੀਰਤਨ ਕਰਨ ਆਏ ਸਿੰਬਲੀ, ਉਹਦੇ ਲਾਗੇ ਹੀ ਇਹ ਸਥਾਨ ਮਹਾਂਪੁਰਖ ਬਾਬਾ ਜੋਗਿੰਦਰ ਸਿੰਘ ਜੀ ਡੁਮੇਲੀ ਵਾਲੇ, ਉਹਨਾਂ ਨੇ ਬਣਾਇਆ। ਇਹ ਸਿੰਬਲੀ ਦੇ ਲਾਗੇ ਖਨੌੜਾ ਨਗਰ ਆ। ਸੋ ਖਨੌੜੇ ਨਗਰ ਬਹੁਤ ਸੋਹਣੀ ਬਿਲਡਿੰਗ ਬਣਾਈ ਆ ਔਰ ਖੇਤਾਂ ਦੇ ਵਿੱਚ ਚਾਰ ਦੱਸਣੀ ਮਾੜਾ ਜਿਹਾ, ਬਹੁਤ ਵਧੀਆ। ਆ ਜਾਓ ਹੁਣ ਅੰਦਰ ਕਰਾਉਣੇ ਦਰਸ਼ਨ। ਬਹੁਤ ਸੋਹਣਾ, ਬਹੁਤ ਸੋਹਣਾ ਗੁਰਦੁਆਰਾ, ਬਹੁਤ ਸੋਹਣਾ ਗੁਰਦੁਆਰਾ। ਹਾਂਜੀ, ਦਰਸ਼ਨ ਮੇਲੇ ਕਰ ਲਏ ਆ ਜੀ ਤੇ ਹੁਣ ਚੱਲੀਏ, ਚਾਲੇ ਪਾਈਏ ਵਾਪਸ। ਤੇ ਕਰੀਬ ਦੋ ਘੰਟੇ ਦਾ ਰਸਤਾ ਹੈਗਾ ਇੱਥੋਂ ਤੇ ਹੌਲੀ ਹੌਲੀ ਚੱਲਦੇ ਆਂ ਤੇ ਦਿੰਦੇ ਜਾਂਦੇ ਜੇ ਕੋਈ ਰਸਤੇ 'ਚ ਅਪਡੇਟ ਹੋਈ ਦਿੰਦੇ ਜਾਂਦੇ ਹਾਂ, ਨਾਲ ਪਹੁੰਚਦੇ ਹਾਂ। ਚਲੋ ਆਓ ਜੀ, ਚੱਲੀਏ ਕਰਨ। ਤੇ ਹੁਣ ਸਰੂਪ ਸੋਹਣਾ, ਕੋਈ ਚੱਕਰ ਹੀ ਨਹੀਂ। ਇਹ ਜਿਹੜੀ ਇਹ ਕਰਮ ਆ ਨਾ, ਜਿਹੜਾ ਕਰਮ ਕਰਨਾ, ਮਿਹਨਤ ਕਰਨੀ, ਇਹਨੂੰ ਕੋਈ ਲਾਮਾ ਨਹੀਂ ਹੈਗਾ, ਹਨਾ।
ਮਾਲਕ ਨੇ
ਚੜ੍ਹਦੀ ਕਲਾ, ਸੋਹਣੇ ਲੱਗਣ ਦੇ।
ਆ ਬਾਬੇ ਰ- ਗੁਰੂ ਰਾਮਦਾਸ ਜੀ ਦਾ ਗੁਰੂ ਗੱਡੀਆਂ ਬਹੁਤ ਆਉਂਦੀਆਂ ਮਹਾਰਾਜ ਦੀਆਂ ਲੰਗਰ ਸੇਵਾ ਦੀਆਂ, ਸੇਵਾ ਮਾਲਕ ਦੀ ਫ੍ਰੀ ਆਪਣੀ।
ਹਾਂਜੀ, ਚੜ੍ਹਦੀ ਕਲਾ ਜੀ, ਬਹੁਤ ਚੰਗੀ ਗੱਲ ਹੈ,
ਜਿੱਥੇ ਰਾਹ 'ਚ ਵੀ ਕੰਮ ਹੋਵੇ ਉੱਥੇ ਵੀ ਚੱਲ ਜਿਹਦਾ ਮਾਲਕਾ ਅਸੀਂ ਆਏ ਆ।
ਬਹੁਤ ਚੰਗੀ ਗੱਲ।
ਹਿੱਸਾ ਇਹਦਾ ਗੱਡੀ ਇੱਥੇ ਨਾਲ ਹੀ ਚੱਲ ਜਿਹਦਾ ਇਹਨਾਂ ਕੋਲ।
ਠੀਕ, ਬਹੁਤ ਵਧੀਆ ਜੀ, ਬਹੁਤ ਵਧੀਆ ਲੱ- ਬਸ ਧੰਨਵਾਦ ਜੀ, ਬਹੁਤ ਵਧੀਆ ਲੱਗਾ ਮਿਲ ਕੇ ਵੀਰੇ।
ਉਹ ਚਾਹ ਪਾਣੀ ਕੋ ਸੇਵਾ। ਓਕੇ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਦਾਂ ਥੋੜਾ, ਇਦਾਂ ਥੋੜਾ ਕਦਰ ਅੱਗੇ ਤੁਹਾਡੇ ਨਾਲ ਉੱਠਿਆ ਮੈਂ ਵੀ, ਤੁਸੀਂ ਦੋਵੇਂ ਸੁੱਤੇ, ਦੱਸ ਮੈਂ ਇਕੱਲਾ ਹੈ।
ਬਹੁਤ ਆਨੰਦ ਆਇਆ।
ਇਦਾਂ ਨਹੀਂ, ਇਦਾਂ ਨਹੀਂ ਕਰਨ ਦੇਣਾ।
ਪਿੱਛੇ ਆਨੰਦ ਆਉਂਦੇ।
ਹਾਂ, ਉਹ ਬਹੁਤੀ ਛੇਤੀ ਉੱਠਿਆ ਲੈ ਵੇ।
ਹਜੇ ਵੀ ਲੱਗਾ।
ਪਾਣੀ ਜਾਮ ਹੈ ਬਹੁਤ ਲੰਬਾ ਵਾ ਤੇ ਉਹ ਜਿੱਥੋਂ ਅਸੀਂ ਖੜੇ ਸੀ ਜਾਮ 'ਚ, ਉੱਥੋਂ ਲੈ ਕੇ ਹਵੇਲੀ ਤੱਕ ਆ, ਹਨਾ, ਹਵੇਲੀ ਤੋਂ ਪਿੱਛੇ ਤੱਕ ਆ, ਬਹੁਤ ਲੰਬਾ ਕੰਮ ਆ। ਹਾਂਜੀ, ਠੀਕ ਆ ਜੀ, ਇੱਥੇ ਹੀ ਕਰਦੇ ਹਾਂ ਵਲੌਗ ਦੀ ਸਮਾਪਤੀ ਤੇ ਜਲਦੀ ਮਿਲਦੇ ਹਾਂ ਅਗਲੇ ਵਲੌਗ ਵਿੱਚ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।